ਸੁਖਦੇਵ ਸਿੰਘ ਹੈ ਮੇਰਾ ਨਾਮ ਅੱਜ ਦੀ ਕਾਨਫਰੰਸ ਕਦੇ ਨਹੀਂ ਰੁਕੀ ਇਹ ਅੱਜ ਇੱਕ ਆਪਸ਼ਨ ਹੋਈ ਸੀ ਕਿ ਪੀਐਸਆਈਸੀ ਦੇ ਪਲਾਟ ਦੀ ਪੈਟਰੋਲ ਪੰਪ ਦੀ ਸਾਈਡ ਦੀ 10 12 2021 ਨੂੰ ਜਿਹਦੀਆਂ ਸ਼ਰਤਾਂ ਸੀ ਕਿ ਇੱਕ ਸਾਲ ਦੇ ਅੰਦਰ ਅੰਦਰ ਤੁਸੀਂ ਐਲਓਆਈ ਲੈ ਕੇ ਆਉਣੀ ਹੈ ਅਗਰ ਨਹੀਂ ਐਲਓਆਈ ਲੈ ਕੇ ਆਉਂਦੇ ਤਾਂ ਅਲਾਟਮੈਂਟ ਜਿਹੜੀ ਆ ਆਟੋਮੈਟਿਕਲੀ ਕੈਨਸਲ ਹੋ ਜੂਗੀ ਉਹਦੇ 'ਚ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਕਿ ਉਹਦੀ ਕੋਈ ਅਲਾਟਮੈਂਟ ਜੇ ਉਹਨਾਂ ਨੇ ਪੇਸ਼ ਨਹੀਂ ਕੀਤੀ ਅਸੀਂ ਉਹਦੀ ਇੱਕ ਕੰਪਲੇਂਟ ਕੀਤੀ ਡੀਸੀ ਸਾਹਿਬ ਦੇ ਔਰ ਪੀਐਸਆਈਸੀ ਦੇ ਵਿੱਚ ਕਿ ਪਲੋਟ ਫੰਡੇ ਨੇ ਜਿਹੜੀਆਂ ਐਲਓਆਈ ਦੀਆਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ ਇਹਨੂੰ ਕੈਨਸਲ ਕੀਤਾ ਜਾਵੇ। ਉਹਨਾਂ ਨੇ ਜਦੋਂ ਸਾਨੂੰ ਡਾਕੂਮੈਂਟ ਦਿਖਾਏ ਤਾਂ ਉਹ ਕਹਿੰਦੇ ਜੀ ਇਹਦੀ ਐਲਓਆਈ ਇੱਕ ਜੀਓਬੀਪੀ ਦੀ ਸਾਡੇ ਕੋਲ ਆਈ ਹੋਈ ਆ ਪੀਐਸਆਈਸੀ ਦੇ ਵਿੱਚ ਪਤਾ ਲੱਗਿਆ ਉਹਨਾਂ ਨੇ ਸਾਨੂੰ ਰਿਪਲਾਈ ਵੀ ਦਿੱਤਾ ਸਾਡੀ ਕੰਪਲੇਂਟ ਤੇ ਕਿ ਸਾਡੇ ਕੋਲੇ ਜੀਓਬੀਪੀ ਦੀ ਐਲਓਆਈ ਆਈ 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 ਹੈ ਲੇਕਿਨ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਡੀਸੀ ਸਾਹਿਬ ਕੋਲੋਂ ਐਪਲੀਕੇਸ਼ਨਾਂ ਜਿਹੜੀਆਂ ਨੇ ਐਚਪੀਸੀਐਲ ਦੀਆਂ ਲੈ ਰਹੇ ਆ। ਐਚਪੀਸੀਐਲ ਦੀ ਰਿਕਾਰਡ ਦੇ ਉੱਤੇ ਕੋਈ ਐ ਅੱਜ ਉਸ ਜਿਹੜਾ ਹੈਗਾ ਸਾਰੇ ਫਰਾਡ ਨੂੰ ਸਾਰੇ ਜਿਹੜੇ ਉਜਾਗਰ ਕਰਨ ਦੇ ਲਈ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਬਹੁਤ ਵੱਡਾ ਜਿਹੜਾ ਸਕੈਮ ਆ ਉਸ 플ੌਟ ਨੂੰ ਵੇਚਾਉਣ ਦੇ ਲਈ ਕੀਤਾ ਜਾ ਰਿਹਾ ਜਿਹਦੇ ਵਿੱਚ ਪੀਐਸਆਈਸੀ ਜ਼ਿਲ੍ਹਾ ਕੰਟਰੋਲਰ ਔਰ ਜਿਹੜੇ ਐਚਪੀਸੀ ਵਾਲ ਦੇ ਅਧਿਕਾਰੀ ਨੇ ਉਹ ਇਹਦੇ ਵਿੱਚ ਇਨਵੋਲਵ ਨੇ ਬਿਨਾ ਸਾਰੇ ਰੂਲਾ ਤੋਂ ਕੰਟਰੋਲ ਪਰ ਨੌਨਲ ਜਿਹੜੀਆਂ ਐਨਓਸੀਆਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੀ ਇਹੀ ਕੋਸ਼ਿਸ਼ ਹੈ ਕਿ ਅਗਰ ਲੈਨ ਨੋਸੀਆਂ ਲੈਣੀਆਂ ਨੇ ਅਗਰ ਜੀਓਪੀਪੀ ਦੀ ਜਿਹੜੀ ਪੀਐਸਆਈਸੀ ਦੇ ਵਿੱਚ ਦਿੱਤੀ ਹੋਈ ਆ ਉਹਦੇ ਤੇ ਅਗਰ ਐਨਓਸੀ ਅਪਲਾਈ ਕਰੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਜਦੋਂ ਐਫਪੀਸੀਐਲ ਕਿਸੇ ਰਿਕਾਰਡ ਤੇ ਹੀ ਨਹੀਂ ਹੈ ਤੇ ਨਾ ਉਹ ਇੱਕ ਸਾਲ ਦੀਆਂ ਸ਼ਰਤਾਂ ਪੂਰੀਆਂ ਕਰਦੇ ਉਹਨਾਂ ਦੀਆਂ ਐਲਓਆਈ ਦੀਆਂ ਇਸ ਲਈ ਉਹ ਨਹੀਂ ਹੋਣੀ ਚਾਹੀਦੀ ਪਲਾਟ ਕੈਨਸਲ ਹੋਣਾ ਚਾਹੀਦਾ ਐਲਓਆਈਆਂ ਜਿਹੜੀਆਂ ਨੇ ਉਹ ਨਹੀਂ ਮਿਲਣੀਆਂ ਚਾਹੀਦੀਆਂ ਐਨਓਸੀ ਪ੍ਰਸ਼ਾਸਕੀ ਅਧਿਕਾਰੀਆਂ ਵੱਲੋਂ ਕੀ ਆਸ਼ਵਾਸਨ ਕੀ ਮਿਲਿਆ ਗਿਆ ਕਿ ਕੋਈ ਕਾਰਵਾਈ ਦੀ ਕੋਈ ਗੱਲ ਨਹੀਂ ਬਲਿਆ ਦੀ ਸਾਨੂੰ ਸਿਰਫ ਇਹੀ ਕਿਹਾ ਕਿ ਟਾਲਿਆ ਜਾ ਰਿਹਾ ਕਿ ਅਸੀਂ ਰਿਕਾਰਡ ਮੰਗਾ ਰਹੇ ਹਾਂ ਜਦੋਂ ਕਿ ਸਾਡੇ ਕੋਲੇ ਜਿਹੜਾ ਐਮਡੀ ਪੀਐਸਆਈਸੀ ਆ ਉਹਦੀ ਲੈਟਰ ਉੱਨੀ ਛੇ ਦੀ ਆ ਜਿਹਦੇ ਚ ਉਹਨਾਂ ਨੇ ਦੱਸਿਆ ਕਿ ਇਹਨਾਂ ਕੋਲੇ ਲੈਟਰ ਜਿਹੜ LOI ਦੀ BOJP ਦੀ ਯਾਰ ਕਿ ਫਿਰ ਵੀ ਉਹਨਾਂ ਨੇ ਜ਼ਿਲ੍ਹਾ ਕੰਟਰੋਲਰ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਲੈਟਰ ਲਿਖ ਕੇ ਮੰਗਾਓ ਕਿ ਉਹਨਾਂ ਕੋਲ ਕਿਹੜੀ LOI ਹੈ ਜਿਹਦਾ ਮੇਰੇ ਖਿਆਲ ਆ ਕੋਈ ਆਧਾਰ ਨਹੀਂ ਕਿਉਂਕਿ ਸਾਡੇ ਕੋਲ 196 ਦੀ ਲੈਟਰ ਹੈ ਜਿਹਦੇ ਵਿੱਚ ਸਾਫ਼ ਕਿ ਉਹਨਾਂ ਕੋਲ JOVP ਦੀ LOI ਹੈ HPCL ਦੀ ਨਹੀਂ ਹੈਗੀ ਲੇਕਿਨ ਫਿਰ ਵੀ ਉਹਨੂੰ ਬਾਰ-ਬਾਰ ਇਹ ਚੀਜ਼ ਪੁੱਛਣਾ ਉਹ ਵਿਟਕਾਉਣ ਵਾਲਾ ਕੰਮ ਆ ਉਹਨੂੰ ਅਵਲ ਇੰਡਸਟਰੀ ਜਿਹੜੀ ਵੀ ਉਹ ਤੇ ਲਾਉਣਾ ਚਾਹੁੰਦਾ ਉਹਨੂੰ ਇੱਕ ਫੇਵਰ ਕਰਨ ਵਾਲੀ ਗੱਲ ਸਰ ਜਿਹੜੇ ਮੈਸੂ ਦਾ ਤੁਸੀਂ ਨਾਮ ਲੈ ਰਹੇ ਹੋ ਕਿੱਥੇ ਰਹਣ ਵਾਲੇ ਇਹ ਦਿਮਾਲਪੁਰ ਸਾਈਡ ਦੇ ਨੇ ਇਹ ਕਿਹੜੀ ਜਗ੍ਹਾ ਦਾ ਰੋਂਗਾ ਕਿਹੜੀ ਚ ਬਣਾਈ? ਇਹ ਹੈ ਜੀ ਫੇਸ ਫੇਸ 8 ਦੇ ਵਿੱਚ ਪੈਟਰੋਲ ਪੰਪ ਦੀ ਸਾਈਡ ਸੀ। 2021 ਦੇ ਵਿੱਚ ਆਪਸ਼ਨ ਹੋਈ ਸੀ ਉਹਦੀ। ਲੇਕਿਨ ਉਹ ਇੱਕ ਸਾਲ ਦੀਆਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਔਰ ਸ਼ਰਤਾਂ ਪੂਰੀਆਂ ਕਰਨ ਲਈ ਜਿਹੜੀ ਐਲਓਆਈ ਦਿੱਤੀ ਉਹਦੇ ਤੇ ਐਨਓਸੀ ਲੈ ਨਹੀਂ ਰਹੇ ਕਿ ਜੇ ਹੋਰ ਨਵੀਂ ਐਲਓਆਈ ਚਾਕੇ ਫਿਰਦੇ ਆ। ਉਹ ਵੀ ਪੈਟਰੋਲ ਪੰਪ ਕੋਲੋਂ ਰੀਸਾਈਡ ਕਰਾਉਣਾ ਉਹਨਾਂ ਨੇ। ਉਹ ਵੀ ਰੀਸਾਈਡ ਦੀਆਂ ਸ਼ਰਤਾਂ ਨਹੀਂ ਪੂਰੀਆਂ ਕਰਦਾ ਸਾਰਾ ਕੁਝ ਇਲੀਗਲ ਹੋ ਰਿਹਾ। ਵੀ ਇਸ ਇੰਡਸਟਰੀ ਦਾ ਨਾਮ ਹੈ ਇਹਨਾਂ ਦਾ ਪੰਪ ਉਹ ਨਹੀਂ ਇਹਨਾਂ ਦਾ ਇੰਡਸਟਰੀ ਦਾ ਕੰਮ ਆ ਪਟਰੋਲ ਪੰਪ ਦਾ ਸ਼ਾਇਦ ਇਹਨਾਂ ਦਾ ਪਹਿਲਾ ਹੀ ਹੋ ਸਕਦਾ ਕੋਈ ਤੁਹਾਨੂੰ ਪਤਾ ਇਹ ਸਿਰਫ ਇਹਦੇ ਇੱਕ ਵਾਰੀ ਪਤਾ ਹੈ ਮਾਲਕ ਦਾ ਨਾਮ ਕੀ ਹੈ ਆਪਣਾ ਦਿਨੇਸ਼ ਗਰਗ ਦਿਨੇਸ਼ ਗਰਗ ਇਸ ਟਾਈਮ ਉਹ ਚਲਾ ਰਹੇ ਨੇ ਪੰਪ ਨਹੀਂ ਪੰਪ ਨਹੀਂ ਚਲਾ ਰਹੇ ਜੇ ਤਾਂ ਐਨੋਸੀਆਂ ਲੈ ਰਹੇ ਨੇ ਪੰਪ ਜਦੋਂ ਲੱਗੂਗਾ ਫਿਰ ਚਲਾਉਣਗੇ ਕੌਣ ਚਲਾਇਆ ਗਿਆ ਉਸ ਬਾਅਦ ਸਾਡੀ ਮੰਗ ਇਹ ਹੈ ਸਾਡੀ ਮੰਗ ਇਹ ਹੈ ਕਿ ਜਿਹੜਾ ਪੰਪ ਰੀਸਾਈਟ ਹੋ ਕੇ ਗੁਰਗ੍ਰਿਪਾ ਵਾਲਾ ਉੱਥੇ ਆ ਰਿਹਾ ਉਹ ਬਿਲਕੁਲ ਇਲੈਗਲ ਆ ਜਿਹੜੀਆਂ ਐਨਓਸੀ ਐਚਪੀਸੀਐਲ ਦੀਆਂ ਮੰਗੀਆਂ ਜਾ ਰਹੀਆਂ ਨੇ ਉਹ ਵੀ ਬਿਲਕੁਲ ਇਲਲੀਗਲ ਆ ਐਸਆਈਸੀ ਦੇ ਵਿੱਚ ਅਲਾਟਮੈਂਟ ਦੀਆਂ ਸ਼ਰਤਾਂ ਨੂੰ ਪੂਰਾ ਕਰਨ ਲਈ ਜਿਹੜੀਆਂ ਐਲੋਸ ਦਿੱਤੀ ਆ ਜੀਓਬੀਪੀ ਦੀ ਉਹ ਵੀ ਗਲਤ ਆ ਲੇਕਿਨ ਫਿਰ ਵੀ ਅਗਰ ਉਹ ਜੀਓ ਦੀਆਂ ਲਾਉਣਾ ਚਾਹੁੰਦਾ ਉਹ ਲਾ ਸਕਦਾ ਜੋ ਲੀਗਲ ਹੋਏਗਾ ਠੀਕ ਆਦਰਵਾਈਜ਼ ਸਾਰਾ ਕੁਝ ਹੀ ਇਲਲੀਗਲ ਆ ਸਾਡੀ ਮੰਗ ਇਹ ਹੈ ਕਿ ਇੱਕ ਤਾਂ ਜਿਹੜੀ ਜੀਓਬੀਪੀ ਦੀ ਆ ਠੀਕ ਉਹ ਲੱਗੇ ਉਹ ਵੀ ਅਗਰ ਅਲਾਟਮੈਂਟ ਦੀਆਂ ਸ਼ਰਤਾਂ ਦੇ ਮੁਤਾਬਕ ਅਗਰ ਜਿਹੜੀ ਗੁਰਕਿਰਪਾ ਵਾਲੇ ਰੀਸਾਈਟ ਕਰਾਉਣੀ ਹੈ ਔਰ ਗੁਰਕਿਰਪਾ ਦੀ ਫਾਈਲ ਜਿਹੜੀ ਡੀਸੀ ਆਫਿਸ ਤੋਂ ਗਾਇਬ ਕੀਤੀ ਗਈ ਹੈ ਜਾਣ ਕੇ ਕਿ ਉਹ ਪੁਰਾਣੀ ਫਾਈਲ ਨੂੰ ਦੇਖ ਕੇ ਹੀ ਪਤਾ ਲੱਗਣਾ ਕਿ ਪੰਪ ਰੀਸਾਈਟ ਹੋ ਸਕਦਾ ਜਾਂ ਨਹੀਂ ਉਹ ਪਹਿਲੀਆਂ ਕਿਹੜੀਆਂ ਸ਼ਰਤਾਂ ਤੇ ਲੱਗਿਆ ਸੀ ਸਾਨੂੰ ਇਹ ਵੀ ਸ਼ੱਕ ਆ ਕਿ ਪਹਿਲਾਂ ਵੀ ਉਹ ਪੰਪ ਰੀਸਾਈਟ ਹੋ ਕੇ ਉੱਥੇ ਗਿਆ ਰੀਸਾਈਟਮੈਂਟ ਇੱਕ ਵਾਰ ਜੀ ਲਾਈਫ ਚ ਹੁੰਦੀ ਹੈ ਬਾਰ ਬਾਰ ਨਹੀਂ ਹੁੰਦੀ ਇਸ ਕਰਕੇ ਉਹ ਫਾਈਲ ਗੁੰਮ ਕੀਤੀ ਗਈ ਹੈ ਕਿ ਹੁਣੇ ਦੁਬਾਰਾ ਰੀਸਾਈਟ ਹੋ ਰਿਹਾ ਫਾਈਲ ਗੁੰਮ ਇਹਨੂੰ ਕਾਲੀ ਜੇਸਲੀ ਕੀਤੀ ਜਾ ਰਹੀ ਹੈ ਕਿਉਂਕਿ ਇਹਦੀ ਇਹ ਵੀ ਸ਼ਰਤ ਹੈ ਕਿ ਅਲਾਟਮੈਂਟ ਤੋਂ ਲੈ ਕੇ 3 ਸਾਲ ਦੇ ਅੰਦਰ ਨਾ ਕਰੋ ਨੇ ਪ ਇਹ ਤਾਂ 3 ਸਾਲ ਤੇ ਨਹੀਂ ਚਾਲੂ ਕਰਦਾ ਫਿਰ ਵੀ ਅਲਾਟਮੈਂਟ ਕੈਨਸਲ ਆ ਜਿਹੜੀ ਫਾਈਲ ਕਲੋਜ਼ ਹੋਈ ਉਹਦੇ ਕਾਰਨ ਕੀ ਲੱਗਦੇ ਆ ਕੀ ਬਣੀ ਕੋਈ ਕਾਰਨ ਇਹੀ ਆ ਕਿ ਪੁਰਾਣੀ ਜਿਹੜੀ ਫਾਈਲ ਆ ਉਹ ਨਾ ਪਤਾ ਲੱਗੇ ਜਦੋਂ ਇੱਕ ਵਾਰੀ ਪਟੋਲ ਪੰਪ ਲੱਗ ਗਿਆ ਮੁੜ ਕੇ ਆਪ ਹੀ ਸਾਰੇ ਲੋਕ ਧੱਕੇ ਖਾਈ ਜਾਣ ਅਸੀਂ ਪੁਰਾਣੀ ਫਾਈਲ ਦੀ ਮੰਗ ਕੀਤੀ ਸੀ ਕਿ ਕਿਰਪਾ ਦੀ ਸਾਨੂੰ ਨਹੀਂ ਦਿੱਤੀ ਗਈ ਕੀ ਲੱਗਦਾ ਤੁਹਾਨੂੰ ਇਹਦਾ ਕੁਝ ਕੁਝ ਹੋਰ ਨਹੀਂ ਆਉਂਦਾ ਨਹੀਂ ਮੈਂ ਕਿਸੇ ਦੁਆਰੇ ਨਹੀਂ ਕਹਿ ਸਕਦਾ ਮੈਂ ਤਾਂ ਸਾਨੂੰ ਤਾਂ ਜੋ ਆਪ ਜਾਣਕਾਰੀ ਮਿਲੀ ਆ ਉਹਦੇ ਵਾਰ ਹੀ ਗੈਰ ਕੋਈ ਇਦਾਂ ਦੀ ਮੈਂ ਕਿਸੇ ਤੇ ਨਹੀਂ ਆਰਟੀਆਈ ਮੰਗੀ ਸੀ ਆਰਟੀਆਈ ਦਿੱਤੀ ਨਹੀਂ ਆਪਾਂ ਆਰਟੀਆਈ ਜੇ ਵੀ ਪੈਂਡਿੰਗ ਪਈ ਹੈ ਇਹੀ ਕਿਹਾ ਜਾ ਰਿਹਾ ਜੀ ਫਾਈਲ ਨਹੀਂ ਲੱਗੀ ਪਰ ਪਟੋਲ ਪਾ ਬਦੀ ਸਾਈਡ ਆ ਰੀਸਾਈਟ ਹੋਣ ਲਈ ਦੁਬਾਰਾ ਐਨਓਸੀਆਂ ਲਈ ਆਈ ਹੋਈ ਹੈ ਉਹ ਫਾਈਲ ਤਾਂ ਲੈ ਕੇ ਹੁਣ ਬਣਦੀ ਹੈ ਰਿਕਾਰਡ ਉਹਨੂੰ ਦੇਖ ਕੇ ਪਤਾ ਲੱਗੂਗਾ ਕਿ ਬਣਦੀ ਹੈ ਕਿ ਨਹੀਂ ਰੀਸਾਈਟ ਹੋਣੀ ਬਣਦੀ ਹੈ ਕਿ ਨਹੀਂ